ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ Congrass ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਵਿੱਚ ਵੱਡਾ ਚਿਹਰਾ ਬਣ ਕੇ ਆਉਣਗੇ। 4 ਜੂਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਕਰਨਗੇ ਐਂਟਰੀ, ਜਿਨ੍ਹਾਂ ਦੇ ਵੱਲੋਂ ਅੱਜ ਬਹੁਤ ਵੱਡਾ ਬਿਆਨ ਦਿੱਤਾ ਗਿਆ ਹੈ, ਜੋ IPL final Punjab ਜਿੱਤੇਗਾ, ਪੰਜਾਬ ਦੇ ਵਿੱਚ ਖੁਸ਼ੀਆਂ ਹੋਣਗੀਆਂ ਤੇ 2027 ਪੰਜਾਬ ਵਿੱਚ ਸਰਕਾਰ ਬਣੇਗੀ Congrass ਦੀ। ਇਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਅੱਜ ਆਪਣਾ ਮੀਡੀਆ ਦੇ ਉੱਪਰ ਇਹ ਪੋਸਟ ਪਾ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੋ ਕਿਆਸ ਲਾਏ ਜਾ ਰਹੇ ਸੀ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਬਿਲਕੁਲ ਸੰਨਿਆਸ ਲੈ ਜਾਣਗੇ, ਸਿਆਸਤ ਛੱਡ ਦੇਣਗੇ, ਪਰ IPL ਤੋਂ ਬਾਅਦ ਜੋ 4 ਜੂਨ ਤੋਂ ਇੱਕੋ ਦਮ ਨਵਜੋਤ ਸਿੰਘ ਸਿੱਧੂ ਸਿਆਸਤ ਵਿੱਚ ਉਹਨਾਂ ਦੀ ਐਂਟਰੀ ਹੋਵੇਗੀ, ਜੋ ਉਪ ਚੋਣ ਦੇ ਵਿੱਚ ਉਹ ਚੋਣ ਪ੍ਰਚਾਰ ਕਰਦੇ ਵੀ ਨਜ਼ਰ ਆਉਣਗੇ ਤੇ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਤੋਂ ਬਾਅਦ 2027 ਲਈ ਉਹ ਪੰਜਾਬ ਵਿੱਚ ਵੱਡਾ ਚਿਹਰਾ ਬਣ ਕੇ ਪੰਜਾਬ ਵਿੱਚ ਚੋਣ ਪ੍ਰਚਾਰ ਕਰਨਗੇ ਔਰ ਪੰਜਾਬ ਵਿੱਚ ਸਰਕਾਰ ਬਣਾਉਣਗੇ। ਇਸ ਦੇ ਬਾਰੇ ਉਹਨਾਂ ਨੇ ਆਪਣੀ ਪੋਸਟ ਪਾਈ ਹੈ। ਸੋ ਨਵਜੋਤ ਸਿੰਘ ਸਿੱਧੂ ਅਕਸਰ ਹੀ ਪਿਛਲੇ 1 ਸਾਲ ਤੋਂ ਜੋ ਕਿ ਪਿੱਛੇ ਹੋ ਕੇ ਬੈਠੇ ਨੇ ਪਰਦੇ ਦੇ, ਪਰ ਕਦੇ-ਕਦੇ ਉਹ ਐਸੀ ਪੋਸਟ ਪਾਉਂਦੇ ਨੇ, ਕਦੇ-ਕਦੇ ਉਹ ਆਪਣੀ ਕੋਈ ਐਸੀ ਪੋਸਟ ਪਾ ਕੇ ਸਭ ਨੂੰ ਹੈਰਾਨ ਕਰ ਦਿੰਦੇ ਨੇ ਔਰ ਸਾਰਿਆਂ ਦੇ ਲਈ ਖਲਬਲੀ ਮਚਾ ਦਿੰਦੇ ਨੇ ਪਾਰਟੀਆਂ ਦੇ ਵਿੱਚ ਜਦੋਂ ਉਹਨਾਂ ਦੀ ਪੋਸਟ ਆਉਂਦੀ ਏ। ਸੋ ਨਵਜੋਤ ਸਿੰਘ ਸਿੱਧੂ ਨੇ ਅੱਜ ਜਿਵੇਂ ਹੀ ਪੰਜਾਬ ਦੇ ਵਿੱਚ ਜੋ ਪੰਜਾਬ ਕਿੰਗਜ਼ ਅਤੇ ਮੁੰਬਈ ਇੰਡੀਅਨਸ ਦੇ ਵਿਚਕਾਰ ਇੱਕ ਦਿਲਚਸਪ ਮੈਚ ਖੇਡਿਆ ਜਾਵੇਗਾ, ਇਸ ਦੇ ਬਾਰੇ ਉਹਨਾਂ ਨੇ ਅੱਜ ਪੋਸਟ ਪਾ ਕੇ ਸਭ ਨੂੰ ਹੈਰਾਨ ਕੀਤਾ ਹੈ। ਮੈਚ ਤੋਂ ਪਹਿਲਾਂ ਸਾਬਕਾ ਕ੍ਰਿਕਟਰ ਜੋ ਕਮੈਂਟਰੀ ਕਰ ਰਹੇ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੀ ਟੀਮ ਨੂੰ ਵਧਾਈ ਦਿੱਤੀ ਔਰ ਪ੍ਰਸ਼ੰਸਾ ਕੀਤੀ ਹੈ। ਸਿੱਧੂ ਨੇ ਕਿਹਾ ਕਿ ਟੀਮ ਨੂੰ ਇਸ ਵਾਰ ਪੂਰੇ ਪੰਜਾਬ ਵਿੱਚ ਜਿੱਤਣ ਦੀ ਉਮੀਦ ਹੈ ਤੇ ਕਪਤਾਨ ਸ਼੍ਰੇਅਸ ਅਈਅਰ ਇਤਿਹਾਸ ਰਚ ਸਕਦੇ ਹਨ ਅੱਜ ਪੰਜਾਬ ਲਈ ਔਰ ਪੰਜਾਬੀਆਂ ਲਈ। ਪੰਜਾਬ ਕਿੰਗਸ ਨੂੰ ਪਹਿਲੀ ਵਾਰ IPL play off ਵਿੱਚ ਲੈ ਜਾਣ ਵਾਲੇ ਸ਼੍ਰੇਅਸ ਅਈਅਰ ਇਸ ਤੋਂ ਪਹਿਲਾਂ ਦੋ ਹੋਰ ਟੀਮਾਂ ਨੂੰ ਵੀ ਪਲੇ ਆਫ ਵਿੱਚ ਲਿਜਾ ਚੁੱਕੇ ਹਨ। ਦਿੱਲੀ ਕੈਪੀਟਲਸ ਦੀ ਕਪਤਾਨੀ ਵਿੱਚ ਸ਼੍ਰੇਅਸ ਅਈਅਰ ਟੀਮ ਨੂੰ ਫਾਈਨਲ ਵਿੱਚ ਲੈ ਗਏ ਸੀ, ਹਾਲਾਂਕਿ ਉਹ ਖਿਤਾਬ ਜਿੱਤਣ ਤੋਂ ਖੁੰਝ ਗਈ ਸੀ, ਪਰ 2024 ਦੇ ਵਿੱਚ ਸ਼੍ਰੇਅਸ ਅਈਅਰ ਦੀ ਕਪਤਾਨੀ ਵਿੱਚ ਕੋਲਕਾਤਾ ਨਾਈਟ ਰਾਈਡਰਸ ਨੂੰ ਚੈਂਪੀਅਨ ਬਣਨ ਦਾ ਮੌਕਾ ਮਿਲਿਆ। ਸੋ ਹੁਣ ਪੰਜਾਬ ਕਿੰਗਸ ਦੇ ਨਾਲ ਉਹ ਆਪਣੀ ਤੀਜੀ ਟੀਮ ਨੂੰ ਪਲੇ ਆਫ 'ਚੋਂ ਫਾਈਨਲ ਤੇ ਖਿਤਾਬ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਸਿੱਧੂ ਨੇ ਲਿਖਿਆ ਕਿ ਉਹ ਤੁਸੀਂ ਕਿਸੇ ਵੀ ਸਟਾਲ ਤੇ ਬੈਠੋਗੇ, ਕਿਸੇ ਵੀ ਢਾਬੇ ਦੇ ਮਾਲਕ ਨਾਲ ਗੱਲ ਕਰੋਗੇ ਜਾਂ ਬੈਠੋਗੇ ਤਾਂ ਹਰ ਕੋਈ ਕਹਿੰਦਾ ਹੈ, ਭਾਜੀ ਪੰਜਾਬ ਕਿਵੇਂ ਹਾਰਿਆ, ਭਾਜੀ ਇਸ ਵਾਰ ਪੰਜਾਬ ਜਿੱਤੇਗਾ। ਇੱਕ ਉਮੀਦ ਅਤੇ ਵਿਸ਼ਵਾਸ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ। ਬਹੁਤ ਸਮੇਂ ਤੋਂ ਇੱਕ ਪੀੜ੍ਹੀ ਅੱਤਵਾਦ ਵਿੱਚ ਗੁਆਚ ਗਈ, ਦੂਜੀ ਪੀੜ੍ਹੀ ਨਸ਼ਿਆਂ ਵਿੱਚ ਤੇ ਤੀਜੀ ਪੀੜ੍ਹੀ ਪ੍ਰਵਾਸ ਕਰ ਰਹੀ ਹੈ ਪੰਜਾਬ ਵਿੱਚ, ਪਰ ਇਸ ਸਭ ਦੇ ਵਿਚਕਾਰ ਪੰਜਾਬ ਲੜ ਰਿਹਾ ਹੈ। ਇਤਿਹਾਸ ਗਵਾਹ ਹੈ ਕਿ ਸਿੱਖ ਸਾਮਰਾਜ ਦੀ ਪ੍ਰੇਰਨਾ ਅਜੇ ਵੀ ਜਿੰਦਾ ਹੈ, ਜੋ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚ ਆਸ ਹੈ। ਜੇਕਰ ਸ਼੍ਰੇਅਸ ਅਈਅਰ ਇਹ ਟਰਾਫੀ ਜਿੱਤ ਕੇ ਪੰਜਾਬ ਦੇ ਵਿੱਚ ਇਤਿਹਾਸ ਰਚ ਦੇਣਗੇ, ਹਰ ਕੋਈ ਕਹੇਗਾ ਇਹ ਕਪਤਾਨ ਸੀ ਜਿਸ ਨੇ ਅੱਜ ਤੱਕ ਟੀਮ ਨੂੰ ਜੋ ਬਣਾਈ ਰੱਖਿਆ ਤੇ ਜਿੱਤ ਦਵਾਈ ਏ। ਸੋ ਸਿੱਧੂ ਨੇ ਕਿਹਾ ਕਿ ਦੂਜੇ ਪਾਸੇ ਮੁੰਬਈ ਇੰਡੀਅਨਸ ਇਸ ਸੀਜ਼ਨ ਵਿੱਚ ਆਪਣਾ ਛੇਵਾਂ IPL ਖਿਤਾਬ ਜਿੱਤਣ ਦੇ ਇਰਾਦੇ ਨਾਲ ਮੈਦਾਨ ਵਿੱਚ ਉਤਰੇਗੀ।
ਟੀਮ ਪਹਿਲਾਂ ਪੰਜ ਵਾਰ ਚੈਂਪੀਅਨ ਰਹਿ ਚੁੱਕੀ ਹੈ ਤੇ ਹੁਣ ਇਤਿਹਾਸ ਰਚਣ ਦੀ ਕੋਸ਼ਿਸ਼ ਕਰੇਗੀ। ਸਭ ਦੀਆਂ ਨਜ਼ਰਾਂ ਅੱਜ ਦੇ ਮੈਚ ਤੇ ਟਿਕੀਆਂ ਹੋਣਗੀਆਂ, ਜੋ ਅੱਜ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ ਸ਼ਾਮ 7:30 ਵਜੇ ਸ਼ੁਰੂ ਹੋਵੇਗਾ। ਸਾਰਿਆਂ ਦਾ ਧਿਆਨ ਸ਼੍ਰੇਯਸ ਅਈਅਰ ਦੀ ਕਪਤਾਨੀ ਦੇ ਉੱਪਰ ਟਿਕਿਆ ਹੋਵੇਗਾ, ਜੋ ਤੇਜ਼ ਤਰਾਰ ਗੇਂਦਬਾਜ਼ਾਂ ਤੇ ਹੋਵੇਗਾ। ਜੋ ਵੀ ਬਿਹਤਰ ਪ੍ਰਦਰਸ਼ਨ ਕਰੇਗਾ, ਉਹ ਜਿੱਤੇਗਾ। ਜੇਕਰ ਦੋਵਾਂ ਟੀਮਾਂ ਦੇ ਵਿੱਚੋਂ ਕੋਈ ਵੀ ਜਿੱਤਦਾ ਹੈ, ਤਾਂ ਉਹ ਇਤਿਹਾਸ ਰਚਣ ਦੇ ਇੱਕ ਕਦਮ ਨੇੜੇ ਪਹੁੰਚ ਜਾਵੇਗਾ। ਸੋ ਪੰਜਾਬ ਦੇ ਵਿੱਚ ਜੋ ਖੁਸ਼ੀ ਹੋਵੇਗੀ, ਜੇਕਰ ਪੰਜਾਬ ਇਸ ਟਰਾਫੀ ਨੂੰ ਜਿੱਤਣ ਵਿੱਚ ਕਾਮਯਾਬ ਹੁੰਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ 2027 ਬਹੁਤ ਨੇੜੇ ਆ ਰਿਹਾ ਔਰ ਪੰਜਾਬ ਦੇ ਵਿੱਚ ਜਿਹੜਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਵਾਸਤੇ ਲਗਾਤਾਰ ਸਿੱਧੂ ਦੇ ਵੱਲੋਂ ਜਿਹੜੇ ਕਿ ਐਂਟਰੀ ਹੋਵੇਗੀ ਔਰ ਸਿੱਧੂ ਵੱਲੋਂ ਛੱਕੇ ਚੌਕੇ ਮਾਰੇ ਜਾਣਗੇ ਔਰ ਪੰਜਾਬ 2027 ਦੇ ਵਿੱਚ ਕਾਂਗਰਸ ਸਰਕਾਰ ਬਣੇਗੀ ਔਰ ਪੰਜਾਬ ਦੇ ਵਿੱਚ ਜੋ ਅੱਜ ਲੀਹੋਂ ਲਹਿ ਚੁੱਕਿਆ ਪੰਜਾਬ ਹੈ, ਉਸ ਨੂੰ ਦੁਬਾਰਾ ਲੀਹਾਂ ਤੇ ਲੈ ਕੇ ਆਉਣ ਲਈ ਨਵਜੋਤ ਸਿੰਘ ਸਿੱਧੂ ਅਹਿਮ ਰੋਲ ਅਦਾ ਕਰਨਗੇ, ਜੋ ਨਵਜੋਤ ਸਿੰਘ ਸਿੱਧੂ ਕਾਂਗਰਸ ਲਈ ਦਿਨ ਰਾਤ ਇੱਕ ਕਰਕੇ ਕਾਂਗਰਸ ਦੀ ਸਰਕਾਰ ਬਣਾਉਣਗੇ।